Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਅਪਡੇਟ ਗੁਜਰਾਤ ਦੇ ਸੂਰਤ ਦੇ ਨਾਲ ਜੁੜੀ ਹੋਈ ਹੈ, ਜਿੱਥੇ ਬੀਤੇ ਦਿਨ 6 ਮੰਜ਼ਲਾ ਇਮਾਰਤ ਢਹਿ ਢੇਰੀ ਹੋਣ ਦੇ ਨਾਲ ਕਾਫੀ ਮੌਤਾਂ ਹੋ ਗਈਆਂ ਸਨ ਤੇ ਹੁਣ ਜਿਹੜੀ ਇਹ ਮੌਤ ਦਾ ਅੰਕੜਾ ਇਹ ਵਾਧਾ ਨਜ਼ਰ ਆ ਰਿਹਾ ਤੇ ਹੁਣ ਤੱਕ ਜਿਹੜੇ ਮਰਨ ਵਾਲੇ ਨੇ ਉਹਨਾਂ ਦੀ ਗਿਣਤੀ 7 ਹੋ ਗਈ ਹੈ। ਜ਼ਿਕਰ ਖਾਸ ਹੈ ਕਿ ਬੀਤੇ ਦਿਨ ਪੁਲਿਸ ਪ੍ਰਸ਼ਾਸਨ ਅਤੇ ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਕਾਫੀ ਮਦਦ ਕਰਦਿਆਂ ਕਈ ਲੋਕਾਂ ਦੀ ਜਾਨ ਬਚਾ ਲਈ ਗਈ ਸੀ, ਪਰੰਤੂ ਹੁਣ ਜਿਸ ਤਰ੍ਹਾਂ ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਜਿਹੜੀਆਂ ਲਾਸ਼ਾਂ ਨੇ ਮਲਬੇ ਦੇ ਹੇਠ ਦਬੀਆਂ ਹੋਈਆਂ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ ਤੇ ਉਹਨਾਂ ਦੀ ਗਿਣਤੀ ਹੁਣ 7 ਹੋ ਗਈ ਹੈ ਤੇ ਪਹਿਲਾਂ ਇਹ ਸਿਰਫ 3 ਦੱਸੀ ਜਾ ਰਹੀ ਸੀ ਤੇ ਹੁਣ ਮਰਨ ਵਾਲਿਆਂ ਦਾ ਜਿਹੜਾ ਅੰਕੜਾ ਹੈ ਉਹ ਵਾਧਾ ਨਜ਼ਰ ਆ ਰਿਹਾ ਤੇ ਅਜੇ ਵੀ ਦੱਸਿਆ ਜਾ ਰਿਹਾ ਕਿ ਕੁਝ ਵਿਅਕਤੀ ਹੋਰ ਵੀ ਇਸ ਇਮਾਰਤ ਦੇ ਥੱਲੇ ਦਬੇ ਹੋ ਸਕਦੇ ਨੇ ਤੇ ਜਿਹੜਾ ਰਾਹਤ ਕਾਰਜ ਹੈ ਉਹ ਲਗਾਤਾਰ ਜਾਰੀ ਹੈ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਐਕਸ਼ਨ ਕਰਦਿਆਂ ਹੋਇਆਂ ਜਿਹੜੇ ਮਾਲਕ ਨੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਜਿਹੜਾ ਮਾਮਲਾ ਦਰਜ ਕੀਤਾ ਗਿਆ ਉਹ ਕਤਲ ਦੇ ਤਹਿਤ ਨਹੀਂ ਦਰਜ ਕੀਤਾ ਗਿਆ, ਕੁਝ ਅਜਿਹੀਆਂ ਧਾਰਾਵਾਂ ਲਗਾਈ ਗਈਆਂ ਨੇ ਜਿਨ੍ਹਾਂ ਦੇ ਵਿੱਚ ਕਤਲ ਦਾ ਮਾਮਲਾ ਨਹੀਂ ਜੋੜਿਆ ਜਾਂਦਾ। ਹਾਲਾਂਕਿ ਜੇ ਐਨਡੀਆਰਐਫ ਦੀ ਗੱਲ ਕੀਤੀ ਜਾਵੇ ਤਾਂ ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਲਗਾਤਾਰ ਬਚਾਅ ਕਾਰਜ ਜਾਰੀ ਹੈ ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਮਲਬਾ ਹੈ ਉਹ ਕਿਸ ਤਰ੍ਹਾਂ ਖਿੰਡਿਆ ਹੋਇਆ, ਕਿਸ ਤਰ੍ਹਾਂ ਬਿਖਰਿਆ ਹੋਇਆ ਤੇ ਬੀਤੇ ਦਿਨ ਜਿਸ ਤਰ੍ਹਾਂ ਇਹ ਮੰਜ਼ਲ ਢਹਿ ਢੇਰੀ ਹੁੰਦੀ ਹੈ ਤਾਂ ਆਲੇ ਦੁਆਲੇ ਦੇ ਵਿੱਚ ਸੁੰਨ ਪਸਰ ਜਾਂਦੀ ਹੈ ਕਿ ਆਖਰ ਹੋ ਇਹ ਕੀ ਗਿਆ। ਤੇ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਮਿਊਨਿਸਪਲ ਦੇ ਵੱਲੋਂ ਪਹਿਲਾਂ ਹੀ ਜਿਹੜੀ ਇਹ 6 ਮੰਜ਼ਲਾ ਇਮਾਰਤ ਸੀ ਇਸ ਨੂੰ ਨੋਟਿਸ ਭੇਜਿਆ ਗਿਆ ਸੀ ਕਿ ਇਹ ਰਹਿਣ ਲਾਇਕ ਨਹੀਂ ਹੈ, ਪਰੰਤੂ ਫਿਰ ਵੀ ਜਿਹੜੇ ਮਕਾਨ ਮਾਲਕ ਨੇ ਉਹਨਾਂ ਦੇ ਵੱਲੋਂ ਕਿਰਾਏਦਾਰਾਂ ਨੂੰ ਇਹ ਜਿਹੜੇ ਮਕਾਨ ਨੇ, ਇਹ ਫਲੈਟਸ ਨੇ ਉਹ ਦਿੱਤੇ ਹੋਏ ਸਨ ਤੇ ਜਦੋਂ ਫਿਰ ਇਹ ਭਾਣਾ ਵਾਪਰ ਜਾਂਦਾ ਉਸ ਤੋਂ ਬਾਅਦ ਐਕਸ਼ਨ ਹੁੰਦਾ ਹੈ ਤੇ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ ਹੈ। ਤੇ ਕਈ ਜਿਹੜੇ ਮਕਾਨ ਮਾਲਕ ਨੇ ਉਹ ਦੱਸਿਆ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਵੀ ਰਹਿ ਰਹੇ ਨੇ ਜਿਨ੍ਹਾਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ। ਪਰੰਤੂ ਦੁਖਦਾਇਕ ਖਬਰ ਇਹ ਹੈ ਕਿ ਹੁਣ ਤੱਕ ਜਿਹੜੇ ਮਰਨ ਵਾਲੇ ਨੇ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਵੱਧ ਗਈ ਹੈ, ਉਹਨਾਂ ਦੀ ਗਿਣਤੀ 7 ਹੋ ਗਈ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਜਿਹੜੀ 6 ਮੰਜ਼ਲਾ ਇਮਾਰਤ ਸੀ ਢਹਿ ਢੇਰੀ ਹੋਈ ਸੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇੱਕ ਤਰ੍ਹਾਂ ਦਾ ਸੋਗ ਪਸਰ ਗਿਆ ਸੀ ਕਿ ਆਖਰ ਇਹ ਹੋ ਕੀ ਗਿਆ। ਤੇ ਦੂਜੇ ਪਾਸੇ ਹੁਣ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਲਗਾਤਾਰ ਜਾਰੀ ਹੈ ਤੇ ਜਿਹੜੇ ਮਰਨ ਵਾਲੇ ਨੇ, ਪੀੜਤ ਨੇ, ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦਾ ਵੀ ਐਲਾਨ ਕੀਤਾ ਗਿਆ।